ਸਾਨੂੰ ਰਾਤ ਨੂੰ ਛਲੇਡਾ ਮਿਲ ਗਿਆ। ਮੈਂ ਤਾਂ ਪਹਿਲਾਂ ਹੈਰਾਨ ਰਹਿ ਗਿਆ ਵੀ ਛਲੇਡਾ ਕੀ ਹੁੰਦਾ ਵਾ।
<laughs> ਕਿਉਂਕਿ ਨਾਂ ਵੀ ਅਜੀਬ ਆ।
ਹਾਂਜੀ ਹਾਂ, ਹਲੇ ਮੈਂ ਕਿਹਾ ਯਾਰ ਇਹ ਤਾਂ ਵੀ ਮੈਂ ਨਾਂ ਪਹਿਲੀ ਵਾਰੀ ਸੁਣਿਆ ਵਾ। ਉਹ ਕਹਿੰਦੇ ਵੀ ਆਏ ਜਾਣੇ ਦੇ ਛੋਟਾ ਜਿਹਾ ਮੇਮਣਾ ਫਿਰਦਾ ਸੀਗਾ, ਰਾਤ ਦਾ ਟਾਈਮ ਸੀਗਾ, ਸੁੰਨੀ ਜਗ੍ਹਾ ਸੀ। ਕਹਿੰਦਾ ਮੈਂ ਚੱਕਿਆ, ਚੱਕ ਕੇ ਆਪਣੇ ਮੋਢੇ ਤੇ ਰੱਖ ਲਿਆ। ਕਹਿੰਦੇ ਉਹਨੇ ਲੱਤਾਂ ਲੰਬੀਆਂ ਕਰ ਲਈਆਂ। ਯਾਨੀ ਉਹ ਕੋਈ ਵੀ ਰੂਪ ਬਦਲ ਲੈਂਦਾ ਵਾ, ਕੁਛ ਵੀ ਕਰ ਸਕਦਾ। ਤੁਸੀਂ ਨਾਮ ਜਪਦੇ ਹੋ, ਮੈਨੂੰ ਛਲੇਡਾ ਤੰਗ ਕਰਦਾ ਵਾ। ਜੇ ਜਾਣੀ ਦੀ ਮੈਂ ਤੁਹਾਡੇ ਕੋਲ ਜਾ ਕੇ ਤੁਹਾਡੀ ਸੰਗਤ ਦੇ ਵਿੱਚ ਰਹੂੰਗਾ, ਤੁਹਾਡੇ ਕੋਲੋਂ ਕੋਈ ਮਹਾਰਾਜ ਦੀ ਬਾਣੀ ਬਾਰੇ ਜਾਣੀ ਦੀ ਸਿੱਖੂੰਗਾ, ਛਲੇਡਾ ਦਾ ਕੀ, ਕੁਛ ਵੀ ਉਹਦੇ ਨੇੜੇ ਨਹੀਂ ਆਉਂਦਾ।
ਜਿਹੜਾ ਛਲੇਡਾ ਤੁਸੀਂ ਕਹਾਣੀ ਸਾਨੂੰ ਸੁਣਾ ਰਹੇ ਹੋ, ਇਹ ਮਤਲਬ ਬੰਦੇ ਸੱਚੀ ਘਟਨਾ ਤੁਹਾਨੂੰ ਸੁਣਾਈ ਸੀ?
ਹਾਂਜੀ ਹਾਂਜੀ। ਹਾਂਜੀ ਹਾਂ, ਬਿਲਕੁਲ ਸੱਚੀ ਘਟਨਾ। ਉਹਨੇ ਹੋਰ ਵੀ ਦੱਸਿਆ, ਕਹਿੰਦਾ ਵੀ ਉਹ ਕਿਸੇ ਵੀ ਰੂਪ ਧਾਰ ਲੈਂਦਾ, ਕੁਛ ਵੀ ਬਣ ਸਕਦਾ ਵਾ।
ਅੱਛਾ ਜੀ।
ਯਾਨੀ ਕਹਿਣ ਦਾ ਮਤਲਬ ਬੰਦੇ ਦੇ ਦਿਮਾਗ ਤੇ ਇੰਨਾ ਕੁ ਅਸਰ ਕਰ ਦਿੰਦਾ ਵੀ ਬੰਦਾ ਘਬਰਾ ਕੇ। ਉਹਨੇ ਜਿੱਦਾਂ ਉਹ ਦੱਸਿਆ ਸੀ ਵੀ ਇੱਕ ਵਾਰੀ ਮੇਮਣੇ ਦੇ ਰੂਪ ਦੇ ਵਿੱਚ ਕਰਿਆ, ਇੱਕ ਵਾਰੀ ਜਾਣੀ ਦੀ ਕੋਈ ਪੰਛੀ ਸੀਗਾ। ਯਾਨੀ ਕਹਿਣ ਦਾ ਮਤਲਬ ਕੋਈ ਵੀ ਰੂਪ ਧਾਰਨ ਕਰ ਸਕਦਾ, ਜਿੱਦਾਂ ਇੱਛਾਧਾਰੀ ਨਾਗ ਸੁਣਿਆ ਹੋਣਾ ਜੀ ਤੁਸੀਂ, ਇੱਛਾਧਾਰੀ ਨਾਗ ਕੋਈ ਵੀ ਰੂਪ ਧਾਰਨ ਕਰ ਸਕਦਾ। 12 ਤੋਂ 3 ਦਾ ਜਿਹੜਾ ਟਾਈਮ ਆ, ਵੀ ਕਦੇ ਵੀ ਜਾਣੀ ਦੀ ਕਹਿਣ ਦਾ ਮਤਲਬ ਆ, ਇਸ ਵੇਲੇ ਕਿਸੇ ਨੂੰ ਜਾਣੀ ਦੀ ਭਿਕਸ਼ਾ ਨਹੀਂ ਦੇਣੀ ਚਾਹੀਦੀ, ਕਿਉਂਕਿ 12 ਤੋਂ 3 ਜਿਹੜਾ ਭੂਤਾਂ ਪ੍ਰੇਤਾਂ ਦਾ ਟਾਈਮ ਦੱਸਿਆ ਜਾਂਦਾ।
ਅੱਛਾ ਜੀ।
ਵੀ ਸਿਖਰ ਦੁਪਹਿਰੇ ਅੰਮ੍ਰਿਤ ਵੇਲਾ ਸੂਰਜ ਚੜ੍ਹਨ ਤੋਂ ਸਵਾ ਪਹਿਰ ਪਹਿਲਾਂ ਹੁੰਦਾ।
ਠੀਕ ਹੈ।
ਜੇ ਅੱਜ ਸੂਰਜ 5:30 ਵਜੇ ਚੜ੍ਹਦਾ ਤਾਂ 1:15 ਵਜੇ ਅੰਮ੍ਰਿਤ ਵੇਲਾ ਵਾ। ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਤੇ ਚਾਹੇ ਜਪਜੀ ਸਾਹਿਬ ਦੀ ਬਾਣੀ, ਚਾਹੇ ਸਿਮਰਨ, ਕੁਛ ਵੀ ਬੰਦਾ ਕਰਦਾ, ਮੈਂ ਕਹਿੰਦਾ ਸਾਰੀ ਦਿਹਾੜੀ ਇੰਨਾ ਕੁ ਆਨੰਦ ਬਣਿਆ ਰਹਿੰਦਾ ਵਾ। ਯਾਨੀ ਹੋਰ ਇਲਾਜ ਸਭ ਤੋਂ ਸੌਖਾ ਜੀ। ਫਰਜ਼ ਕਰੋ ਬਈ ਕੋਈ ਵੀ ਬੰਦਾ ਜਿਹਨੂੰ ਇਹ ਚੀਜ਼ਾਂ ਤੰਗ ਕਰਦੀਆਂ ਨੇ, ਠੀਕ ਹੈ ਜੀ, ਚਾਹੇ ਅੱਖਾਂ ਬੰਦ ਕਰੇ, ਚਾਹੇ ਖੁੱਲ੍ਹੀਆਂ ਰੱਖੇ, 5 ਮਿੰਟ ਮੂਲ ਮੰਤਰ ਦਾ ਸਿਮਰਨ ਕਰ ਲਾ। ਮੂਲ ਮੰਤਰ ਕੀ ਆ? ਜੋ ਗੁਰੂ ਨਾਨਕ ਮਹਾਰਾਜ ਬੇਈ ਨਦੀ ਦੇ ਵਿੱਚ 3 ਦਿਨ ਅਲੋਪ ਰਹੇ, ਸਣੇ ਸਰੀਰ ਸੱਚਖੰਡ ਜਾ ਕੇ, ਸੱਚਖੰਡ ਤੋਂ ਇਹ ਮੰਤਰ ਲੈ ਕੇ ਆਏ ਸੀ, ਇਹਦਾ ਨਾਮ ਆ ਮੂਲ ਮੰਤਰ। ਪਰ ਬੇਨਤੀ ਹੈ ਵੀ ਜਿਹਨੂੰ ਇਹ ਚੀਜ਼ ਤੇਸਦੀ ਆ, ਤੰਗ ਕਰਦੀ ਆ, ਉਹਦਾ ਮਨ ਬਾਣੀ 'ਚ ਹਾਜ਼ਰ ਹੋਣਾ ਚਾਹੀਦਾ।
ਅੱਛਾ ਜੀ।
ਜੇ ਉਹਦਾ ਮਨ ਹਾਜ਼ਰ ਹੋ ਗਿਆ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਉਸ ਘਰ ਦੇ ਵਿੱਚ ਇਹ ਚੀਜ਼ ਨੇੜੇ ਵੀ ਆ ਜਾਵੇ।
ਨਹੀਂ, ਇਹ ਚੀਜ਼ਾਂ ਕਿਵੇਂ ਬੰਦੇ ਨੂੰ ਟਾਰਗੇਟ ਕਰਦੀਆਂ ਨੇ?
ਉਹਨੂੰ ਕਹੇ ਵੀ ਤੂੰ ਰਿਸ਼ਤੇਦਾਰ ਬਾਅਦ 'ਚ, ਪਹਿਲਾਂ ਸਾਡਾ ਗੁਰੂ, ਅਸੀਂ ਗੁਰੂ ਦੇ ਸਿਧਾਂਤਾਂ ਤੋਂ ਪਰੇ ਨਹੀਂ ਹੋ ਸਕਦੇ।
ਅੱਛਾ, ਰਿਸ਼ਤੇਦਾਰ ਸੀ ਤੁਹਾਡਾ?
ਹਾਂਜੀ ਹਾਂ। ਤੇ ਬਾਅਦ 'ਚ ਯਾਨੀ ਉਹ ਰੋਇਆ, ਫਿਰ ਕਹਿੰਦਾ ਦਬਾਅ ਪੈਦਾ, ਅਰਦਾਸ ਕੀਤੀ, ਕਹਿੰਦੇ ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਉਹਦਾ ਇੱਕੋ ਹੀ ਸਵਾਲ ਸੀ ਵੀ ਮੇਰੇ ਨਾਲ ਦੇ 50 ਵਾਰੀ ਜਾਣੀ ਦੀ ਮੈਂ ਜਾਣੀ ਦੀ ਵੀਜ਼ਾ ਲਾਇਆ, ਪਰ ਲੱਗਿਆ ਨਹੀਂ ਹੈਗਾ। ਮੇਰੇ ਨਾਲ ਦੇ ਇੱਕ ਅੱਧੇ ਜਾਣੀ ਦੀ ਬਾਹਰ ਜਾ ਕੇ ਸੈੱਟ ਵੀ ਹੋ ਗਏ, ਵੀ ਮੈਂ ਇੱਥੇ ਹੀ ਰਹਿ ਗਿਆ।
ਵੀ ਕਰਿਆ ਕਰਾਇਆ ਕਿਸੇ ਨੇ?
ਹਾਂਜੀ ਹਾਂ, ਵੀ ਕਿਹਾ ਉਹਨੂੰ ਆ ਦਬਾਅ ਪੈਂਦਾ ਸੀਗਾ।
ਤੇ ਘਰੇ ਦੇਖਿਆ, ਘਰੇ ਜਾ ਕੇ ਪਤਾ ਲੱਗ, ਐ ਮਹਿਸੂਸ ਹੋਣ ਲੱਗ ਜਾਂਦਾ ਵੀ ਹੈ ਕੋਈ ਨਾ ਕੋਈ ਚੀਜ਼। ਜਾਂ ਜਦੋਂ ਪਾਠ ਕਰਕੇ ਅਰਦਾਸ ਕੀਤੀ, ਹਾਂਜੀ ਸੀਗੀ, ਤੇ ਅੱਜ ਉਹ ਬੰਦਾ ਜਾਣੀ ਦੀ ਬਾਹਰ ਬੈਠਾ ਜੀ।
ਚੀਜ਼ ਸੀਗੀ।
ਤੇ ਜਿੱਦਾਂ ਹੁਣ ਧਿਆਨ ਤਾਂ ਜਾਣੀ ਦੀ ਹੋਰ ਪਾਸੇ ਹੈ, ਲੈਣ ਦੇਣ 100 ਜਾਣੇ ਦੀ ਸਿਰ ਟੈਨਸ਼ਨਾਂ ਬੰਦੇ ਤੇ ਹੁੰਦੀਆਂ ਨੇ, ਪਰ ਜਾਣੀ ਦੀ ਜਦੋਂ ਆਪਾਂ ਪੂਰੇ ਗੁਰੂ ਦੀ ਸ਼ਰਨ 'ਚ ਜਾ ਕੇ ਮਨ ਅਰਪਣ ਕਰਾਂਗੇ ਤਾਂ ਖੇਡ ਬਣਨੀ ਹੈ। ਜਿੱਦਾਂ ਕਹਿੰਦੇ ਮਨ ਵੇਚੇ, 18 ਨੰਬਰ ਅਸ਼ਟਪਦੀ ਦੇ 'ਚ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਬਹੁਤ ਬੰਦੇ ਆ ਜਿਹੜੇ ਜਾਣੀ ਦੀ ਬਾਣੀ ਪੜ੍ਹਦੇ ਆ, ਜਪਜੀ ਸਾਹਿਬ 5 ਮਿੰਟ 'ਚ ਕਰ ਦਿੰਦੇ ਆ, 5 ਮਿੰਟ 'ਚ ਜਪਜੀ ਸਾਹਿਬ।
ਇਹ ਵੀ ਗੱਲ ਕਰਨ ਵਾਲੀ ਜੀ।
5 ਨੰਬਰ ਪੌੜੀ 'ਚ ਕੀ ਕਹਿੰਦੇ ਆ ਮਹਾਰਾਜ? ਗਾਵੀਏ ਸੁਣੀਏ। ਕਹਿੰਦੇ ਜਿਹੜਾ ਤੁਸੀਂ ਗਾ ਰਹੇ ਹੋ, ਕਿ ਤੁਸੀਂ ਵੀ ਸੁਣ ਰਹੇ ਹੋ? ਸਾਨੂੰ ਤਾਂ ਇਹੀ ਪਤਾ ਲੱਗਦਾ, ਇੱਕ ਓੰਕਾਰ ਦਾ ਸ਼ੁਰੂ ਕੀਤਾ ਸੀ, ਨਾਨਕ ਕੇਤੀ ਛੁੱਟੀ ਨਾਲ ਤੇ ਪਹੁੰਚ ਗਏ, ਧਿਆਨ ਪਤਾ ਨਹੀਂ ਕਿੱਥੇ। ਜਾਣੀ ਮਨ ਹਾਜ਼ਰ ਤਾਂ ਸਭ ਕੁਝ ਹਾਜ਼ਰ ਹੈ, ਮਨ ਗੈਰ ਹਾਜ਼ਰ ਤਾਂ ਸਭ ਕੁਝ ਗੈਰ ਹਾਜ਼ਰ ਹੈ। ਮਨ ਦੀ ਹਾਜ਼ਰੀ ਜ਼ਰੂਰੀ ਹੈ।
ਹੋਰ ਬਾਬਾ ਜੀ ਕੀ ਹਾਲ ਨੇ?
ਐਨ ਵਧੀਆ ਜੀ।
ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕੀਤਾ।
ਬਹੁਤ ਧੰਨਵਾਦ।
ਦੁਬਾਰਾ ਤੁਸੀਂ ਟਾਈਮ ਦਿੱਤਾ ਆਪਾਂ ਨੂੰ।
ਠੀਕ ਹੈ ਜੀ।
ਆਪਾਂ ਨਾ ਪਹਿਲਾਂ ਬਾਬਾ ਜੀ ਵੀਡੀਓ ਕੀਤੀ ਸੀ ਤੁਹਾਡੀ, ਆਪਾਂ ਸੀਗੀ ਉਹ ਭਟਕਦੀ ਆਤਮਾ ਬਾਰੇ।
ਭਟਕਦੀ, ਹਾਂਜੀ, ਸੱਚੀ ਕਹਾਣੀ
ਜਿਹਦੇ ਵਿੱਚ ਆਪਾਂ ਸੱਚੀ ਘਟਨਾ ਸੁਣਾਈ ਸੀਗੀ। ਉਹਦੇ ਵਿੱਚ ਮੈਨੂੰ ਲੱਗਦਾ 90% ਲੋਕਾਂ ਨੇ ਵਧੀਆ ਐਪਰੀਸ਼ੀਏਟ ਕੀਤਾ ਸੀ ਵੀ ਯਾਰ ਸਹੀ ਕਹਾਣੀ ਸੁਣਾਈ ਹੈ, ਕਿਉਂਕਿ ਗੁਰਬਾਣੀ ਦੇ ਅਨੁਸਾਰ ਤੁਸੀਂ ਕਹਾਣੀ ਸੁਣਾਈ ਸੀ।
ਹਾਂਜੀ ਹਾਂਜੀ।
ਕੋਈ ਵਿੱਚ ਕਿੰਤੂ ਪਰੰਤੂ ਨਹੀਂ ਸੀਗਾ। ਪਰ ਕੁਝ ਕੁ ਲੋਕ ਹੁੰਦੇ ਨੇ ਜਿਹੜੇ ਦੁਬਿਧਾ 'ਚ ਫਸੇ ਹੁੰਦੇ ਨੇ।
ਚਲੋ ਉਹ ਵੀ ਆਪਣੀ ਥਾਂ ਤੇ ਸਹੀ ਹੈ ਹਾਂਜੀ ਹਾਂਜੀ।
ਉਹ ਵੀ ਚਲੋ ਠੀਕ ਹੈ, ਸ਼ੰਕਾ ਕਰਦੇ ਆ। ਕੋਈ ਚੱਕਰ ਨਹੀਂ। ਅੱਜ ਇੱਕ ਅਜਿਹਾ ਇੱਕ ਹੋਰ ਵੱਖਰਾ ਟੌਪਿਕ ਆ, ਉਹ ਵੀ ਰਲਦਾ ਮਿਲਦਾ ਇਸੇ ਨਾਲ ਹੀ ਆ।
ਠੀਕ ਹੈ ਜੀ।
ਉਹ ਇੱਕ ਆਮ ਤੌਰ ਤੇ ਆਪਾਂ ਦੇਖਿਆ ਪੰਜਾਬ ਦੇ ਵਿੱਚ, ਮਾਲਵੇ ਦੇ ਵਿੱਚ ਕਾਫੀ ਜ਼ਿਆਦਾ, ਬਾਕੀ ਦੂਸਰੇ ਆਪਣਾ ਕੀ ਕਹਿੰਦੇ ਹੁੰਦੇ ਜਿੱਦਾਂ ਦੁਆਬਾ ਜਾਂ ਮਾਝੇ ਦੇ ਵਿੱਚ ਵੀ ਹੈਗਾ ਪ੍ਰਚਲਿਤ, ਉਹ ਹੈਗਾ ਸਲੇਡੇ ਬਾਰੇ।
ਹਾਂਜੀ ਸਲੇਡੇ
ਵੀ ਸਲੇਡਾ ਕੀ ਚੀਜ਼ ਆ, ਕਿੰਨੀਆਂ ਮਤਲਬ ਕਿਸ ਤਰ੍ਹਾਂ ਦੇ ਰੰਗ ਰੂਪ ਹੁੰਦੇ ਨੇ, ਜਾਂ ਕਦੋਂ ਇਹ ਕਿਹੜੇ ਬੰਦੇ ਨੂੰ ਦਿਸਦਾ, ਇਹਦੇ ਬਾਰੇ ਸਲੇਡੇ ਬਾਰੇ ਆਪਾਂ ਖੁੱਲ੍ਹ ਕੇ ਵਿਚਾਰਾਂ ਕਰਾਂਗੇ।
ਠੀਕ ਹੈ।
ਕਾਫੀ ਲੋਕ ਮੰਨਦੇ ਵੀ ਇਹ ਚੀਜ਼ਾਂ ਹੈਗੀਆਂ ਨੇ, ਕਈ ਲੋਕ ਕਹਿੰਦੇ ਨੇ ਵੀ ਇੰਨੀ ਮਨ ਦਾ ਵਹਿਮ ਆ। ਆਪਾਂ ਮੇਨ ਅੱਜ ਦਾ ਜਿਹੜਾ ਵਿਸ਼ਾ ਉਹ ਸਲੇਡੇ ਬਾਰੇ ਕਰਾਂਗੇ।
ਠੀਕ ਹੈ।
ਸਲੇਡੇ ਬਾਰੇ ਥੋੜਾ ਜਿਹਾ ਖੁੱਲ੍ਹ ਕੇ ਦੱਸੋ ਆਪਾਂ ਨੂੰ।
ਠੀਕ ਹੈ ਜੀ। ਪਰ ਸੰਗਤ ਨੂੰ ਬੇਨਤੀ ਹੈ ਜੀ।
ਹਾਂਜੀ।
ਬਈ ਅਸੀਂ ਲੋਕਾਂ ਨੂੰ ਜਾਣੀ ਵੀ ਵਹਿਮਾਂ ਭਰਮਾਂ ਦੇ ਵਿੱਚ ਪਾਉਣਾ ਜਾਣੀ ਸਾਡਾ, ਹਾਂਜੀ, ਸਾਡਾ ਇਹ ਜਾਣੀ ਮਕਸਦ ਨਹੀਂ ਹੈਗਾ। ਸਾਡਾ ਜਾਣੀ ਮਕਸਦ ਆ ਟੁੱਟੇ ਹੋਏ ਨੂੰ ਗੁਰੂ ਨਾਲ ਜੋੜਨਾ। ਦੇਖੋ ਜਿਹੜੇ ਬਾਣੀ ਦੇ ਨਾਲੋਂ ਟੁੱਟ ਗਏ ਆ, ਠੀਕ ਹੈ ਜੀ, ਸਮਝ ਲਓ ਵੀ ਉਹ ਜਿਉਂਦੇ ਹੀ ਭੂਤ ਆ, ਜਿਉਂਦੇ ਹੀ ਸਲੇਡਾ ਹੈ ਜੀ। ਜਿਹੜਾ ਬੰਦਾ ਜਾਣੀ ਦੀ ਧਰਮ ਤੋਂ ਉਲਟ ਕੰਮ ਕਰਦਾ ਵਾ, ਠੀਕ ਹੈ ਜੀ, ਨਸ਼ੇ ਕਰਦਾ ਵਾ, ਚੋਰੀਆਂ ਕਰਦਾ ਵਾ, ਸ਼ਰਾਬ, ਮਾਸ, ਜੋ ਵੀ ਲਾ ਲਓ, ਜਾਣੀ ਦੀ ਕਹਿਣ ਦਾ ਮਤਲਬ ਪਰਾਈ ਔਰਤ ਦਾ ਗਾਮੀ ਹੈ। ਠੀਕ ਹੈ ਜੀ, ਉਹ ਜਾਣੀ ਸਲੇਡੇ ਨਾਲ ਵੀ ਭੈੜਾ ਵਾ ਜੀ। ਸਲੇਡਾ ਜਾਣੀ ਦੀ ਜਿੱਦਾਂ ਜਾਣੀ ਦੀ ਅਸੀਂ ਸੁਣਿਆ ਜਾਂ ਸਾਡੇ ਜਾਣੀ ਦੀ ਬਜ਼ੁਰਗਾਂ ਨੇ ਦੱਸਿਆ ਸੀ, ਜਾਣੀ ਦੀ ਲੁਧਿਆਣੇ ਦੁਕਾਨ ਸੀਗੀ ਸਾਡੀ, ਜੋ ਸੱਚ ਹੈ ਜੀ।
ਹਾਂਜੀ।
ਉਹ ਕਹਿੰਦੇ ਵੀ ਸਾਨੂੰ ਰਾਤ ਨੂੰ ਛਲੇਡਾ ਮਿਲ ਗਿਆ। ਮੈਂ ਤਾਂ ਪਹਿਲਾਂ ਹੈਰਾਨ ਰਹਿ ਗਿਆ ਵੀ ਛਲੇਡਾ ਕੀ ਹੁੰਦਾ ਵਾ।
ਕਿਉਂਕਿ ਨਾਂ ਵੀ ਅਜੀਬ ਆ।
ਹਾਂਜੀ ਹਾਂ, ਮੈਂ ਕਿਹਾ ਯਾਰ ਇਹ ਤਾਂ ਵੀ ਮੈਂ ਨਾਂ ਪਹਿਲੀ ਵਾਰੀ ਸੁਣਿਆ ਵਾ। ਉਹ ਦੱਸਦੇ ਸੀ ਉੱਥੇ ਜਾਣੀ ਦੀ ਮੈਟ ਦੀ ਚੱਕੀ ਸ਼ਿਮਲਾਪੁਰੀ ਜਾਣੀ ਦੀ ਬਾਲੇ ਦਾ ਢਾਬਾ ਹੁੰਦਾ ਸੀ।
ਲੁਧਿਆਣੇ?
ਹਾਂਜੀ, ਹਾਂਜੀ। ਉਹਨਾਂ ਦੇ ਪਿਤਾ ਨੇ ਜਾਣੀ ਦੀ ਦੱਸਿਆ, ਜਾਣੀ ਜਿਹੜੇ ਬੰਦੇ ਨੇ ਦੱਸਿਆ ਜੇ ਸਲੇਡੇ ਬਾਰੇ, ਜਿਹਨੇ ਜਾਣੀ ਦੀ ਦੱਸਿਆ ਸੀ ਵੀ ਛਲੇਡਾ ਕੀ ਚੀਜ਼ ਆ, ਉਹ ਅੱਜ ਉਹ ਸਲੇਡੇ ਵਾਲਾ ਬੰਦਾ ਕੈਨੇਡਾ ਬੈਠਾ ਵਾ ਜੀ।
ਵਾਹ ਜੀ ਵਾਹ।
ਠੀਕ ਹੈ ਜੀ। ਜਾਣੀ ਕਹਿੰਦਾ ਫਿਰ ਉਹਨੇ ਦੱਸਿਆ, ਕਹਿੰਦਾ ਕੁਛ ਨਹੀਂ, ਡਰ ਹੁੰਦਾ ਇਹ, ਵਹਿਮ ਹੁੰਦਾ ਵਾ। ਜਾਣੀ ਹੁੰਦੀ ਚੀਜ਼ ਜ਼ਰੂਰ ਆ।
ਠੀਕ ਹੈ।
ਤੇ ਮੈਂ ਉਹਨਾਂ ਨੂੰ ਪੁੱਛਿਆ ਵਾ ਜਾਣੀ ਬਜ਼ੁਰਗਾਂ ਨੂੰ, ਮੈਂ ਕਿਹਾ ਜੀ ਵੀ ਛਲੇਡਾ ਮੈਂ ਤਾਂ ਪਹਿਲੀ ਵਾਰੀ ਸੁਣਿਆ, ਵੀ ਦੱਸੋ ਤਾਂ ਸਹੀ ਉਹਦੇ ਬਾਰੇ ਕੀ ਤੁਸੀਂ। ਉਹ ਕਹਿੰਦੇ ਵੀ ਆਏ ਜਾਣੀ ਦੀ ਛੋਟਾ ਜਿਹਾ ਮੇਮਣਾ ਫਿਰਦਾ ਸੀਗਾ, ਰਾਤ ਦਾ ਟਾਈਮ ਸੀਗਾ, ਸੁੰਨੀ ਜਗ੍ਹਾ ਸੀ। ਕਹਿੰਦਾ ਮੈਂ ਚੱਕਿਆ, ਚੱਕ ਕੇ ਆਪਣੇ ਮੋਢੇ ਤੇ ਰੱਖ ਲਿਆ। ਕਹਿੰਦੇ ਉਹਨੇ ਲੱਤਾਂ ਲੰਬੀਆਂ ਕਰ ਲਈਆਂ। ਕਹਿੰਦੇ ਲੱਤਾਂ ਥੱਲੇ ਲੱਗਣ ਲੱਗ ਗਈਆਂ। ਕਹਿੰਦੇ ਮੈਂ ਸਮਝ ਗਿਆ ਵੀ ਇਹ ਤਾਂ ਛਲੇਡਾ ਵਾ। ਜਾਣੀ ਉਹ ਕੋਈ ਵੀ ਰੂਪ ਬਦਲ ਲੈਂਦਾ ਵਾ, ਕੁਛ ਵੀ ਕਰ ਸਕਦਾ। ਉਹਦੇ ਮੈਂ ਜੇ ਮੇਨ ਮਕਸਦ ਹੁੰਦਾ ਵੀ ਬੰਦੇ ਨੂੰ ਡਰਾ ਕੇ ਖਤਮ ਕਰਨਾ।
ਅੱਛਾ ਜੀ।
ਜਾਣੀ ਦੀ ਕਹਿਣ ਦਾ ਮਤਲਬ ਭਗਤ ਕਬੀਰ ਜੀ ਜਿੱਦਾਂ ਬਾਣੀ ਬਾਰੇ ਫਰਮਾਉਂਦੇ ਆ, ਕਹਿੰਦੇ ਕਬੀਰ ਵੀ ਜਿਹੜਾ ਬੰਦਾ ਜਾਣੀ ਦੀ ਨਾਮ ਨਹੀਂ ਜਪਦਾ, ਠੀਕ ਹੈ ਜੀ, ਉਹ ਸਮਝ ਲਾ ਵੀ ਭੂਤ ਆ, ਉਹ ਪ੍ਰੇਤ ਆ, ਉਹ ਸਾਰੀਆਂ ਜੂਨਾਂ ਦੇ ਜਾਣੀ ਦੀ ਮਨਮੁਖ ਨੂੰ ਸਾਰੀਆਂ ਜੂਨਾਂ ਮਿਲਦੀਆਂ ਨੇ। ਜਿਹਦੇ ਬਾਰੇ ਜਾਣੀ ਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਆ ਬਾਣੀ ਦੇ ਵਿੱਚ, ਕਹਿੰਦੇ ਗੁਰ ਮੰਤਰ ਹੀਨ ਸੋ ਜੋ ਪ੍ਰਾਣੀ। ਵੀ ਗੁਰੂ ਮੰਤਰ ਕੀ ਆ? ਵੀ ਗੁਰੂ ਮੰਤਰ ਆ ਸਾਡਾ ਵਾਹਿਗੁਰੂ। ਮਹਾਰਾਜ ਦੀ ਬਾਣੀ ਦਾ ਸ਼ਬਦ ਆ, ਵਾਹਿਗੁਰੂ ਗੁਰੂ ਮੰਤਰ ਹੈ, ਜਪ ਹਉਮੈ ਖੋਈ। ਤੇ ਕਹਿੰਦੇ ਗੁਰੂ ਮੰਤਰ ਹੀਨ ਸੋ ਜੋ ਪ੍ਰਾਣੀ, ਸੂਕਰ ਕੂਕਰ ਕਾਗਵੈ ਸਰਪਣੈ ਤਰਫਲੈ। ਵੀ ਕਹਿਣ ਦਾ ਮਤਲਬ ਆ ਵੀ ਸੂਰ ਵੀ ਆ ਉਹ, ਪਹਿਲਾਂ ਜੋ ਸੂਰ ਦੀ ਜੂਨੀ ਮਿਲੂਗੀ। ਸੂਕਰ ਹੈ ਸੂਰ, ਕੁੱਕਰ ਹੈ ਕੁੱਤਾ, ਕਾਗਵੈ ਕਾਂ, ਗਰਦਵੈ ਗਧਾ, ਸਰਪਣੇ ਸੱਪ, ਤਰਫਲੈ ਮੱਛੀ। ਯਾਨੀ ਇਹ ਛੇ ਜੂਨਾਂ 84 ਲੱਖ ਦਾ ਗੇੜ ਸ਼ੁਰੂ ਹੋਣ ਵੇਲੇ ਮਿਲਦੀਆਂ ਨੇ।
ਅੱਛਾ ਜੀ।
ਵੀ ਜਿਹੜਾ ਨਾਮ ਜਪਦਾ ਵਾ, ਠੀਕ ਹੈ ਜੀ, ਜਿਹੜਾ ਫਰਜ਼ ਕਰੋ ਵੀ ਤੁਸੀਂ ਨਾਮ ਜਪਦੇ ਹੋ, ਮੈਨੂੰ ਛਲੇਡਾ ਤੰਗ ਕਰਦਾ ਵਾ। ਜੇ ਜਾਣੀ ਦੀ ਮੈਂ ਤੁਹਾਡੇ ਕੋਲ ਜਾ ਕੇ ਤੁਹਾਡੀ ਸੰਗਤ ਦੇ ਵਿੱਚ ਰਹੂੰਗਾ, ਤੁਹਾਡੇ ਕੋਲੋਂ ਕੋਈ ਮਹਾਰਾਜ ਦੀ ਬਾਣੀ ਬਾਰੇ ਜਾਣੀ ਦੀ ਸਿੱਖੂੰਗਾ। ਜਿਹੜਾ ਸਿੱਖ ਜਾਣੀ ਦੀ ਅੰਮ੍ਰਿਤ ਵੇਲੇ ਉੱਠ ਕੇ ਜਾਣੀ ਦੀ ਜਪਜੀ ਸਾਹਿਬ ਦੇ ਇਕੱਲਾ ਪਾਠ ਕਰ ਲਵੇ, ਛਲੇਡਾ ਦਾ ਕੀ ਕੁਛ ਵੀ ਉਹਦੇ ਨੇੜੇ ਨਹੀਂ ਆਉਂਦਾ ਹੈਗਾ। ਤੇ ਜਿਹੜਾ ਬੰਦਾ ਧਰਮ ਤੋਂ ਉਲਟ ਕੰਮ ਕਰਦਾ ਵਾ, ਉਹਨੂੰ ਇਹ ਚੀਜ਼ਾਂ ਸਾਰੀਆਂ ਆ ਕੇ ਤੰਗ ਕਰਦੀਆਂ ਨੇ, ਡਰਾਉਂਦੀਆਂ ਨੇ। ਜਿੱਦਾਂ ਕਹਿੰਦੇ ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ ਰੋਗ, ਵੀ ਜਦੋਂ ਬੰਦਾ ਰੱਬ ਨੂੰ ਭੁੱਲ ਜਾਂਦਾ ਵਾ, ਤਾਂ ਸਮਝ ਲਾ ਵੀ ਉਹ ਦੁੱਖਾਂ ਦਾ ਘਰ ਉਹਦੇ ਨੇੜੇ ਆ ਜਾਂਦਾ ਵਾ। ਤਾਂ ਹੀ ਤਾਂ ਮਹਾਰਾਜ ਕਹਿੰਦੇ, ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ। ਕਹਿੰਦੇ ਦੁੱਖ ਪਿੱਛੇ ਹਟ ਜਾਂਦੇ, ਸੁੱਖ ਘਰ ਲੈ ਜਾਓ। ਤੇ ਅੰਦਰੋਂ ਸ਼ਬਦ ਆਪਣੇ ਆਪ ਚੱਲਣ ਲੱਗ ਜਾਂਦਾ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਹਾ ਸਮਾਈ।
ਚਲੋ ਫਿਰ ਆਪਾਂ ਦੁਬਾਰਾ ਫਿਰ ਉਸੇ ਟੌਪਿਕ ਤੇ ਆਉਂਦੇ ਬਾਬਾ ਜੀ। ਜਿਹੜਾ ਛਲੇਡਾ ਤੁਸੀਂ ਕਹਾਣੀ ਸਾਨੂੰ ਸੁਣਾ ਰਹੇ ਹੋ, ਇਹ ਮਤਲਬ ਬੰਦੇ ਸੱਚੀ ਘਟਨਾ ਤੁਹਾਨੂੰ ਸੁਣਾਈ ਸੀ?
ਹਾਂਜੀ, ਹਾਂਜੀ। ਹਾਂਜੀ ਹਾਂ, ਬਿਲਕੁਲ ਸੱਚੀ ਘਟਨਾ। ਉਹਨੇ ਹੋਰ ਵੀ ਦੱਸਿਆ, ਕਹਿੰਦਾ ਵੀ ਉਹ ਕਿਸੇ ਵੀ ਰੂਪ ਧਾਰ ਲੈਂਦਾ, ਕੁਛ ਵੀ ਬਣ ਸਕਦਾ ਵਾ।
ਅੱਛਾ ਜੀ।
ਯਾਨੀ ਕਹਿਣ ਦਾ ਮਤਲਬ ਬੰਦੇ ਦੇ ਦਿਮਾਗ ਤੇ ਇੰਨਾ ਕੁ ਅਸਰ ਕਰ ਦਿੰਦਾ ਵੀ ਬੰਦਾ ਘਬਰਾ ਕੇ ਸਰੀਰ ਛੱਡ ਜਾਂਦੇ ਵਾ।
ਅੱਛਾ ਜੀ।
ਪਰ ਇੱਕ ਪਾਸੇ ਤਾਂ ਡਰਪੋਕ ਹੁੰਦੇ ਆ, ਇੱਕ ਪਾਸੇ ਸੂਰਮੇ ਹੁੰਦੇ ਆ। ਤੇ ਜਿਹੜੇ ਸੂਰਮੇ ਉਹ ਹੱਸ ਹੱਸ ਕੇ ਬੰਦ ਕਟਾ ਜਾਂਦੇ ਆ, ਤੇ ਜਿਹੜੇ ਮਨਮੁਖ ਹੁੰਦੇ ਆ, ਐਬੀ ਹੁੰਦੇ ਆ, ਸ਼ਰਾਬੀ ਹੁੰਦੇ ਆ, ਉਹ ਸਲੇਡੇ ਨੂੰ ਦੇਖ ਕੇ ਸਰੀਰ ਛੱਡ ਦਿੰਦੇ ਆ ਜੀ। ਯਾਨੀ ਇਸ ਕਰਕੇ ਘਬਰਾਉਣਾ ਨਹੀਂ ਚਾਹੀਦਾ, ਗੁਰੂ ਦੀ ਸ਼ਰਨ ਦੇ ਵਿੱਚ ਜਾਣਾ ਚਾਹੀਦਾ।
ਤੇ ਉਹ ਬੰਦੇ ਨੇ ਉਸ ਤੋਂ ਬਾਅਦ ਤੁਹਾਡੇ ਨਾਲ ਕੀ ਘਟਨਾ ਸਾਂਝੀ ਕੀਤੀ?
ਉਹਨੇ ਜਿੱਦਾਂ ਉਹ ਦੱਸਿਆ ਸੀ ਵੀ ਇੱਕ ਵਾਰੀ ਮੇਮਣੇ ਦੇ ਰੂਪ ਦੇ ਵਿੱਚ ਕਰਿਆ, ਇੱਕ ਵਾਰੀ ਜਾਣੀ ਦੀ ਕੋਈ ਪੰਛੀ ਸੀਗਾ। ਯਾਨੀ ਕਹਿਣ ਦਾ ਮਤਲਬ ਕੋਈ ਵੀ ਰੂਪ ਧਾਰਨ ਕਰ ਸਕਦਾ, ਜਿੱਦਾਂ ਇੱਛਾਧਾਰੀ ਨਾਗ ਸੁਣਿਆ ਹੋਣਾ ਜੀ ਤੁਸੀਂ, ਇੱਛਾਧਾਰੀ ਨਾਗ ਕੋਈ ਵੀ ਰੂਪ ਧਾਰਨ ਕਰ ਸਕਦਾ ਜੀ। ਵੀ ਇਸ ਕਰਕੇ ਇਹ ਚੀਜ਼ਾਂ ਜਿਹੜੇ ਮੈਂ ਜਾਣੀ ਦੀ ਆਪਾਂ ਜਿੱਦਾਂ ਉਹ ਵੀਡੀਓ 'ਚ ਵੀ ਕਹਿੰਦੇ ਸੀ, 90% ਤਾਂ ਬੰਦਿਆਂ ਨੇ ਲਾਈਕ ਕੀਤਾ ਤੇ 10 ਕੁ ਪਰਸੈਂਟ ਬੰਦੇ, ਨਹੀਂ ਜੀ, ਇਹ ਤਾਂ ਐਵੇਂ ਪਖੰਡ ਕਰਦੇ ਆ, ਇਹ ਤਾਂ ਭੁੱਕੀ ਖਾ ਕੇ ਬੋਲਦੇ ਆ, ਫਲਾਣਾ ਖਾ ਕੇ ਬੋਲਦੇ ਆ। ਪਰ ਅਸੀਂ ਜਾਣੀ ਕਹਿਣ ਦਾ ਭਾਵ ਆ ਵੀ ਆਪਣੇ ਕੋਲੋਂ ਕੁਛ ਨਹੀਂ ਬੋਲਦੇ, ਵੀ ਜੋ ਸੱਚ ਆ, ਜਾਣੀ ਮੇਨ ਜਿਹੜਾ ਸਾਡਾ ਮਕਸਦ ਆ, ਟੁੱਟਿਆਂ ਹੋਇਆਂ ਨੂੰ ਗੁਰੂ ਦੀ ਬਾਣੀ ਨਾਲ ਜੋੜਨਾ। ਵੀ ਜਿਹੜਾ ਜਾਣੀ ਦੀ ਕਹਿੰਦਾ ਭੁੱਲਿਆ ਭਟਕਿਆ, ਜਿੱਦਾਂ ਕਈਆਂ ਦੇ ਘਰੇ ਭੂਤ ਪ੍ਰੇਤ ਬਹੁਤ ਕੁਛ, ਜਾਣੀ ਜੋ ਹੱਡ ਬੀਤੀ ਆਪਾਂ ਅਗਲੀ ਵੀਡੀਓ 'ਚ ਕਰਾਂਗੇ, ਬਈ ਕਈਆਂ ਦੇ ਘਰੇ ਜਾਣੀ ਦੀ ਭੂਤ ਹੁੰਦੇ ਆ, ਜਾਣੀ ਐਂ ਡਰ ਲੱਗਦਾ ਵਾ, ਜਾਣੀ ਦੀ ਬੰਦਾ ਐਂ ਪਾਗਲ ਹੋ ਜਾਂਦਾ, ਉਹਦਾ ਕੋਈ ਨਾ ਕੰਮ ਕਰਨ ਨੂੰ ਦਿਲ ਕਰਦਾ ਵਾ, ਵੀ ਬੰਦਾ ਐਂ ਜਾਣੀ ਦੀ ਦਿਮਾਗ ਵੱਸ 'ਚ ਕਰ ਲੈਂਦਾ। ਤੇ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੇ ਸੰਗਤ ਨੂੰ ਕਿਹਾ ਵੀ ਭਾਈ ਸਾਰੇ ਜਾਣੇ ਚੌਂਕੜੀ ਮਾਰ ਕੇ ਬੈਠੋ, ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਆ, ਪਰ ਪਿਆਰ ਨਾਲ ਪੜ੍ਹਨੀ ਆ, ਕਾਹਲੀ ਨਹੀਂ ਕਰਨੀ। ਕਿਉਂਕਿ ਸਹਿਜ ਦੇ ਵਿੱਚ ਸੋਹਣਿਆ ਲਾਗੇ ਸਹਿਜ ਧਿਆਨ, ਵੀ ਜਦੋਂ ਆਪਾਂ ਜਾਣੀ ਦੀ ਪਾਠ ਸਹਿਜ ਦੇ ਵਿੱਚ ਕਰਾਂਗੇ, ਜਿਹਦੇ ਘਰੇ ਵੀ ਜਾ ਕੇ ਜਾਣੀ ਦੀ ਜਪਜੀ ਸਾਹਿਬ ਦੀ ਬਾਣੀ ਸੰਗਤੀ ਰੂਪ ਦੇ ਵਿੱਚ ਪੜ੍ਹ ਕੇ ਅਰਦਾਸ ਕੀਤੀ, ਮੁੜ ਕੇ ਨਾ ਉੱਥੇ ਸਲੇਡਾ ਆਇਆ, ਨਾ ਭੂਤ ਆਇਆ, ਨਾ ਪ੍ਰੇਤ ਆਇਆ। ਇਹ ਚੀਜ਼ਾਂ ਹੈ ਜ਼ਰੂਰ ਨੇ।
ਇੱਕ ਗੱਲ ਹੋਰ ਬਾਬਾ ਜੀ, ਜੇ ਜਿਵੇਂ ਵੀ ਤੁਸੀਂ ਦੱਸਿਆ ਸਲੇਡਾ ਦਾ ਹੋ ਗਿਆ ਜਾਂ ਕੋਈ ਕਿਸੇ ਨੂੰ ਕੋਈ ਆਤਮਾ ਭਟਕਦੀ ਮਿਲਦੀ ਆ, ਇਹਨਾਂ ਦਾ ਕੀ ਟਾਈਮ ਹੁੰਦਾ? ਇਹ ਮਤਲਬ ਉਹ ਰਾਤ ਨੂੰ ਹੀ ਜ਼ਿਆਦਾ, ਮਤਲਬ ਜਿੱਦਾਂ?
ਇਹ ਵੀ ਜੀ ਜਿੱਦਾਂ ਆਮ ਸਿਆਣਿਆਂ ਦੀ ਕਹਾਵਤ ਹੈ ਜੀ। ਸਿਆਣਿਆਂ ਦੀ ਕਹਾਵਤ ਆ ਵੀ 12 ਤੋਂ 3 ਜਿਹੜਾ ਦਿਨ ਆ।
ਹਾਂਜੀ, ਟਾਈਮ।
ਯਾਨੀ ਕਦੇ ਵੀ ਹੈ ਨਾ, ਦਿਨ ਦਾ ਵੀ ਜੀ।
ਅੱਛਾ ਜੀ।
12 ਤੋਂ 3 ਦਾ ਜਿਹੜਾ ਟਾਈਮ ਆ, ਵੀ ਕਦੇ ਵੀ ਜਾਣੀ ਦੀ ਕਹਿਣ ਦਾ ਮਤਲਬ ਆ, ਇਸ ਵੇਲੇ ਕਿਸੇ ਨੂੰ ਜਾਣੀ ਦੀ ਭਿਕਸ਼ਾ ਨਹੀਂ ਦੇਣੀ ਚਾਹੀਦੀ।
ਕੀ ਨਹੀਂ ਦੇਣੀ ਚਾਹੀਦੀ?
ਕਿਉਂਕਿ 12 ਤੋਂ 3 ਜਿਹੜਾ ਭੂਤਾਂ ਪ੍ਰੇਤਾਂ ਦਾ ਟਾਈਮ ਦੱਸਿਆ ਜਾਂਦਾ।
ਅੱਛਾ ਜੀ।
ਵੀ ਸਿਖਰ ਦੁਪਹਿਰੇ।
ਸਿਖਰ ਦੁਪਹਿਰੇ।
ਤੇ ਬਾਕੀ ਜਿਹੜਾ ਹੈ ਜੀ ਅੰਮ੍ਰਿਤ ਵੇਲਾ ਵਾ, ਫਰਜ਼ ਕਰੋ ਵੀ ਕੋਈ ਬੰਦਾ ਅੰਮ੍ਰਿਤ ਵੇਲੇ, ਕਈਆਂ ਨੂੰ ਤਾਂ ਇਹ ਨਹੀਂ ਪਤਾ ਵੀ ਅੰਮ੍ਰਿਤ ਵੇਲਾ ਕਿੰਨੇ ਵਜੇ ਹੁੰਦਾ ਵਾ।
ਨਹੀਂ ਹੁੰਦਾ।
ਅੰਮ੍ਰਿਤ ਵੇਲਾ ਸੂਰਜ ਚੜ੍ਹਨ ਤੋਂ ਸਵਾ ਪਹਿਰ ਪਹਿਲਾਂ ਹੁੰਦਾ ਵਾ।
ਠੀਕ ਹੈ ਜੀ।
ਜੇ ਅੱਜ ਸੂਰਜ 5:30 ਵਜੇ ਚੜ੍ਹਦਾ ਤਾਂ 1:15 ਵਜੇ ਅੰਮ੍ਰਿਤ ਵੇਲਾ ਵਾ। ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਤੇ ਚਾਹੇ ਜਪਜੀ ਸਾਹਿਬ ਦੀ ਬਾਣੀ, ਚਾਹੇ ਸਿਮਰਨ, ਕੁਛ ਵੀ ਬੰਦਾ ਕਰਦਾ, ਮੈਂ ਕਹਿੰਦਾ ਸਾਰੀ ਦਿਹਾੜੀ ਇੰਨਾ ਕੁ ਆਨੰਦ ਬਣਿਆ ਰਹਿੰਦਾ ਵਾ। ਜਾਣੀ ਦੀ ਕਹਿਣ ਦਾ ਮਤਲਬ ਕੋਈ ਵੀ ਚੀਜ਼ ਉਹਦੇ ਨੇੜੇ ਨਹੀਂ ਆ ਸਕਦੀ। ਯਾਨੀ ਉੱਥੇ ਤਾਂ ਦੇਵੀ ਦੇਵਤਿਆਂ ਦਾ ਪਹਿਰਾ ਹੋ ਜਾਂਦਾ।
ਪਹਿਰਾ ਹੋ ਜਾਂਦਾ।
ਕਿਉਂ? ਅੰਮ੍ਰਿਤ ਵੇਲਾ, ਸੱਚ ਨਾਉ ਵਡਿਆਈ ਵਿਚਾਰ, ਵੀ ਜਿਹੜੇ ਬਾਣੀ ਦੀ ਵਿਚਾਰ ਵੀ ਕਰਦੇ ਆ।
ਕਰਮੀ ਆਵੇ ਕੱਪੜਾ, ਨਦਰੀ ਮੁਖ ਦੁਆਰ। ਇਹ ਜਿਹੜਾ ਸਰੀਰ ਰੂਪੀ ਕੱਪੜਾ, ਇਹਨੂੰ ਕਹਿੰਦੇ ਆ ਵੀ ਕਰਮੀ ਆਵੇ ਕੱਪੜਾ, ਨਦਰੀ ਮੋਖ ਦੁਆਰ, ਨਾਨਕ ਏਵੈ ਜਾਣੇ ਸਭ ਆਪੇ ਸਚਿਆਰ।
ਇੱਕ ਗੱਲ ਹੋਰ ਆ ਬਾਬਾ ਜੀ।
ਬੋਲੋ ਜੀ।
ਜਿਵੇਂ ਆਪਾਂ ਦੇਖਿਆ ਕਾਫੀ ਲੋਕ ਆ ਜਿਹੜੇ ਇਹ ਵੀਡੀਓ ਦੇਖ ਕੇ ਹਨਾ, ਜਾਂ ਆਪਣੀਆਂ ਜਾਂ ਕਿਸੇ ਦੀ ਵੀ ਵੀਡੀਓ ਸੁਣਦੇ ਨੇ, ਤਾਂ ਉਹਦੇ ਵਿੱਚ ਨਾ ਉਹ ਮੈਸੇਜ ਜਾਂ ਕਮੈਂਟ ਜ਼ਰੂਰ ਕਰ ਦਿੰਦੇ ਵੀ ਸਾਨੂੰ ਉਪਾਅ ਦੱਸੋ।
ਉਪਾਅ ਤਾਂ
ਉਹ ਜ਼ਰੂਰ ਦੱਸੋ, ਕਿਉਂਕਿ ਨਾ ਅਸੀਂ ਨਹੀਂ ਚਾਹੁੰਦੇ ਵੀ ਸਾਡੀਆਂ ਵੀਡੀਓ ਦੇਖ ਕੇ ਲੋਕ ਕਿਸੇ ਤੰਤਰਕ ਜਾਂ ਕਿਸੇ ਕੋਈ ਪੰਡਤ ਕੋਲੇ ਫਸਣ, ਹਨਾ। ਸਭ ਤੋਂ ਪਹਿਲਾਂ ਉਹਨਾਂ ਨੂੰ ਨਾਮ ਸਿਮਰਨ ਨਾਲ ਜੋੜਨਾ।
ਯਾਨੀ ਸਭ ਤੋਂ ਵੱਡੀ ਗੱਲ ਹੈ ਜੀ, ਦੇਖੋ ਕੋਈ ਵੀ ਧਰਮ ਦਾ ਬੰਦਾ, ਜਿਹੜਾ ਵੀ ਧਰਮ ਦੇ ਵਿੱਚ ਜਿਹਨੂੰ ਮੰਨਦਾ, ਸੱਚੇ ਦਿਲੋਂ ਉਹਨੂੰ ਮੰਨੇ।
ਮੰਨੇ।
ਠੀਕ ਹੈ ਜੀ। ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਕਿਰਤ ਦੇ ਵਿੱਚ ਕੋਈ ਮਿਲਾਵਟ ਨਾ ਹੋਵੇ, ਕਿਸੇ ਗਰੀਬ ਨਾਲ ਧੱਕਾ ਨਾ ਹੋਵੇ, ਯਾਨੀ ਦੀ ਕਹਿਣ ਦਾ ਮਤਲਬ ਕਿਸੇ ਨਾਲ ਹੇਰਾ ਫੇਰੀ ਨਾ ਹੋਵੇ, ਕਿਸੇ ਦੇ ਦਿਲ ਨਾ ਦੁਖੇ। ਕਹਿੰਦੇ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਬਹੁਤ ਵੱਡੇ ਸੁਨਹਿਰੀ ਗੁਣ ਨੇ ਜੀ। ਸੰਗਤ ਤੇ ਪੰਗਤ। ਜਿਹੜਾ ਬੰਦਾ ਜਾਣੀ ਦੀ ਕਹਿਣ ਦਾ ਮਤਲਬ ਆਪ ਨਾਮ ਜਪਦਾ ਵਾ, ਚੰਗੀ ਗੱਲ ਆ। ਜਿਹੜਾ ਦੂਜਿਆਂ ਨੂੰ ਵੀ ਜਪਾਉਂਦਾ ਵਾ, ਬਹੁਤ ਵੱਡੀ ਗੱਲ ਆ ਜੀ।
ਨਹੀਂ, ਕਈ ਕਹਿ ਦਿੰਦੇ ਸਾਡਾ ਵੀ ਮਤਲਬ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਜ਼ਰੂਰ ਹੁੰਦੇ ਆ ਉਹ।
ਹਾਂਜੀ।
ਉਹ ਕਹਿੰਦੇ ਸਾਡਾ ਮਨ ਨਹੀਂ ਕਰਦਾ ਪਾਠ ਕਰਨ ਨੂੰ ਜਾਂ ਸੁਣਨ ਨੂੰ, ਫਿਰ ਉਹ ਕੀ ਕਰਨ?
ਉਹ ਤਾਂ ਜੀ ਦੇਖੋ, ਯਾਨੀ ਕਿਸੇ ਪਵਿੱਤਰ ਆਤਮਾ, ਯਾਨੀ ਇਹ ਨਹੀਂ ਹੈਗਾ ਵੀ ਜਿੱਥੇ ਬੰਦੇ ਮਾੜੇ ਉੱਥੇ ਚੰਗੇ ਵੀ ਹੈਗੇ ਆ। ਜੇ ਉਹ ਕੋਈ ਗੁਰੂ ਦਾ ਪਿਆਰਾ, ਕਿਸੇ ਵੀ ਧਰਮ ਦਾ ਬੰਦਾ ਵਾ, ਕੋਈ ਵੀ ਆ, ਬਹੁਤ ਬੰਦੇ ਸਾਰੇ ਧਰਮਾਂ ਦੇ ਵਿੱਚ ਪਵਿੱਤਰ ਰੂਹਾਂ ਹੈਗੀਆਂ ਨੇ। ਸਾਰੇ ਧਰਮਾਂ 'ਚ ਮਾੜੇ ਵੀ ਹੁੰਦੇ ਆ, ਪਰ ਜਿਹੜੇ ਵੀ ਉਹ ਕਹਿਣਾ ਮਤਲਬ ਜਿਹਦੀ ਜਿੱਥੇ ਸ਼ਰਧਾ ਵਾ, ਆਸਥਾ ਵਾ, ਪਰ ਉਹ ਪੂਰਾ ਹੋਣਾ ਚਾਹੀਦਾ ਜਿਹਨੂੰ ਉਹ ਮੰਨਦਾ ਵਾ। ਤੇ ਜਦੋਂ ਪੂਰੇ ਦੀ ਸ਼ਰਨ ਦੇ ਵਿੱਚ ਜਾਊਗਾ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਉਹਦਾ ਇਹ ਚੀਜ਼ਾਂ ਤੋਂ ਖਹਿੜਾ ਨਾ ਛੁੱਟੇ। ਖਹਿੜਾ ਵੀ ਛੁੱਟੂਗਾ ਤੇ ਪਰਮੇਸ਼ਰ ਵੱਲੀ ਧਿਆਨ ਵੀ ਲੱਗੂਗਾ, ਕਿਉਂਕਿ ਇਹ ਇਹਦੇ ਲਈ ਪੂਰਾ ਹੋਣਾ ਚਾਹੀਦਾ। ਜਿਹਦੇ ਬਾਰੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਦੀ ਅਖੀਰਲੀ ਅਸ਼ਟਪਦੀ ਦਾ ਸ਼ਲੋਕ ਆ, ਕਹਿੰਦੇ ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਯਾਨੀ ਹੋਰ ਇਲਾਜ ਸਭ ਤੋਂ ਸੌਖਾ ਜੀ। ਫਰਜ਼ ਕਰੋ ਬਈ ਕੋਈ ਵੀ ਬੰਦਾ ਜਿਹਨੂੰ ਇਹ ਚੀਜ਼ਾਂ ਤੰਗ ਕਰਦੀਆਂ ਨੇ, ਠੀਕ ਹੈ ਜੀ, ਚਾਹੇ ਅੱਖਾਂ ਬੰਦ ਕਰੇ, ਚਾਹੇ ਖੁੱਲ੍ਹੀਆਂ ਰੱਖੇ, 5 ਮਿੰਟ ਮੂਲ ਮੰਤਰ ਦਾ ਸਿਮਰਨ ਕਰਨਾ ਵੀ। ਮੂਲ ਮੰਤਰ ਕੀ ਆ? ਜੋ ਗੁਰੂ ਨਾਨਕ ਮਹਾਰਾਜ ਬੇਈ ਨਦੀ ਦੇ ਵਿੱਚ 3 ਦਿਨ ਅਲੋਪ ਰਹੇ, ਸਣੇ ਸਰੀਰ ਸੱਚਖੰਡ ਜਾ ਕੇ, ਸੱਚਖੰਡ ਤੋਂ ਇਹ ਮੰਤਰ ਲੈ ਕੇ ਆਏ ਸੀ। ਇਹਦਾ ਨਾਮ ਆ ਮੂਲ ਮੰਤਰ। ਯਾਨੀ ਸਾਰੇ ਮੰਤਰਾਂ ਦਾ ਮੰਤਰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਥੇ ਤੱਕ ਮੂਲ ਮੰਤਰ।
ਹਾਂਜੀ।
ਕਈ ਇਹਨੂੰ ਪਹਿਲੀ ਪੌੜੀ ਦੱਸੀ ਜਾਂਦੇ, ਪਹਿਲੀ ਪੌੜੀ ਨਹੀਂ, ਪਹਿਲੀ ਪੌੜੀ ਹੈ ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਯਾਨੀ ਬੰਦਾ ਬਾਣੀ ਨਹੀਂ ਪੜ੍ਹ ਸਕਦਾ, ਅਨਪੜ੍ਹ ਵਾ, ਮੂਲ ਮੰਤਰ ਤਾਂ ਕਰ ਹੀ ਸਕਦਾ। ਜੇ ਮੂਲ ਮੰਤਰ ਨਹੀਂ ਵੀ ਕਰ ਸਕਦਾ, ਗੁਰ ਮੰਤਰ ਤਾਂ ਕਰ ਸਕਦਾ ਵਾ।
ਹੇ ਗੁਰੂ, ਵਾਹਿਗੁਰੂ, ਜਿਹੜਾ ਬਾਣੀ ਆ, ਗੁਰੂ ਮੰਤਰ ਆ, ਬਹੁਤ ਜ਼ਰੂਰੀ ਆ।
ਤੇ ਇੱਕ ਸਵਾਲ ਬਾਬਾ ਜੀ ਹੋਰ ਆ।
ਬੋਲੋ ਜੀ।
ਜਿਵੇਂ ਆਪਾਂ ਦੇਖਦੇ ਹਾਂ ਆਮ, ਜਿਹੜੀ ਆਪਾਂ ਵੀਡੀਓ ਕੀਤੀ ਸੀ ਉਹਦੇ ਵਿੱਚ, ਉਹਦੇ ਵਿੱਚ ਲੋਕਾਂ ਨੇ ਕਮੈਂਟ ਕੀਤਾ ਸੀ ਵੀ ਅਸੀਂ ਬਹੁਤ ਦੁਖੀ ਹਾਂ ਇਹਨਾਂ ਚੀਜ਼ਾਂ ਤੋਂ।
ਹਾਂਜੀ, ਹਾਂਜੀ। ਹਾਂਜੀ।
ਕਹਿੰਦੇ ਅਸੀਂ ਪਾਠ ਸਿਮਰਨ ਜਾਂ ਪਾਠ ਵੀ ਕਰਦੇ ਹੁੰਦੇ ਸੀਗੇ, ਪਰ ਇਹਨਾਂ ਚੀਜ਼ਾਂ ਦੇ ਪ੍ਰਭਾਵ ਹੇਠ ਆ ਕੇ ਅਸੀਂ ਪਾਠ ਕਰਨਾ ਵੀ ਭੁੱਲ ਗਏ ਜਾਂ ਮਨ ਨਹੀਂ ਲੱਗਦਾ।
ਉਹ ਪਤਾ ਕੀ ਹੈ ਜੀ, ਉਹਨਾਂ ਦਾ ਜਾਣੀ ਮਨ ਹਾਜ਼ਰ ਹੀ ਨਹੀਂ ਹੋਇਆ ਜੀ।
ਅੱਛਾ ਜੀ।
ਤੇ ਜਿੱਦਾਂ ਹੁਣ ਧਿਆਨ ਤਾਂ ਜਾਣੀ ਦੀ ਹੋਰ ਪਾਸੇ ਆ, ਲੈਣ ਦੇਣ 100 ਜਾਣੇ ਦੀ ਸਿਰ ਟੈਨਸ਼ਨਾਂ ਬੰਦੇ ਤੇ ਹੁੰਦੀਆਂ ਨੇ। ਪਰ ਜਾਣੀ ਦੀ ਜਦੋਂ ਆਪਾਂ ਪੂਰੇ ਗੁਰੂ ਦੀ ਸ਼ਰਨ 'ਚ ਜਾ ਕੇ ਮਨ ਅਰਪਣ ਕਰਾਂਗੇ ਤਾਂ ਖੇਡ ਬਣਨੀ ਹੈ। ਜਿੱਦਾਂ ਕਹਿੰਦੇ ਮਨ ਵੇਚੇ, 18 ਨੰਬਰ ਅਸ਼ਟਪਦੀ ਦੇ 'ਚ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਬਹੁਤ ਬੰਦੇ ਆ ਜਿਹੜੇ ਜਾਣੀ ਦੀ ਬਾਣੀ ਪੜ੍ਹਦੇ ਆ, ਜਪਜੀ ਸਾਹਿਬ ਜੀ 5 ਮਿੰਟ 'ਚ ਕਰ ਦਿੰਦੇ ਆ, 5 ਮਿੰਟ 'ਚ ਜਪਜੀ ਸਾਹਿਬ
ਗੱਲ ਕਰਨ ਵਾਲੀ ਵੀ ਪਾਠ ਆ ਜਿਹੜਾ ਬਹੁਤ ਜਲਦੀ
ਨਾ, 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 ਕਹਿੰਦੇ ਸੁਣਿਆ ਲਾਗੇ ਸਹਿਜ ਧਿਆਨ। 5 ਨੰਬਰ ਪੌੜੀ 'ਚ ਕੀ ਕਹਿੰਦੇ ਆ ਮਹਾਰਾਜ? ਗਾਵੀਏ ਸੁਣੀਏ। ਕਹਿੰਦੇ ਜਿਹੜਾ ਤੁਸੀਂ ਗਾ ਰਹੇ ਹੋ, ਕੀ ਤੁਸੀਂ ਵੀ ਸੁਣ ਰਹੇ ਹੋ? ਸਾਨੂੰ ਤਾਂ ਇਹੀ ਪਤਾ ਲੱਗਦਾ, ਇੱਕ ਓਂਕਾਰ ਦਾ ਸ਼ੁਰੂ ਕੀਤਾ ਸੀ, ਨਾਨਕ ਕੇਤੀ ਛੁੱਟੀ ਨਾਲ ਤੇ ਪਹੁੰਚ ਗਏ, ਧਿਆਨ ਪਤਾ ਨਹੀਂ ਕਿੱਥੇ। ਜਾਣੀ ਮਨ ਹਾਜ਼ਰ ਤਾਂ ਸਭ ਕੁਝ ਹਾਜ਼ਰ ਆ, ਮਨ ਗੈਰ ਹਾਜ਼ਰ ਤਾਂ ਸਭ ਕੁਝ ਗੈਰ ਹਾਜ਼ਰ ਆ। ਮਨ ਦੀ ਹਾਜ਼ਰੀ ਜ਼ਰੂਰੀ ਹੈ। ਜੇ ਮਨ ਹਾਜ਼ਰ ਹੋਊਗਾ ਤਾਂ ਹੀ ਆਨੰਦ ਆਊਗਾ। ਤਾਂ ਹੀ ਤਾਂ ਦੇਖੋ ਗੁਰੂ ਅਮਰਦਾਸ ਮਹਾਰਾਜ ਕੀ ਕਹਿੰਦੇ, ਆਨੰਦ ਸੁਣੋ ਵਡਭਾਗਿਓ। ਵੀ ਇਹ ਮਨਾ, ਵੀ ਜਿਹੜੇ ਆਨੰਦਮਈ ਬਾਣੀ ਆ, ਇਹ ਤੂੰ ਸੁਣ ਆ। ਜੇ ਸੁਣੂਗਾ ਤਾਂ ਆਨੰਦ ਸੁਣੋ ਵਡਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ। ਉਹਨਾਂ ਨੇ ਪਰਮਾਤਮਾ ਨੂੰ ਵੀ ਪਾ ਲਿਆ। ਉਤਰੇ ਸਗਲ ਬੈਸੂਰੇ। ਦੇਖੋ ਅੱਗੇ ਕੀ ਲਿਖਿਆ ਤੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਗੱਲ ਤਾਂ ਬਾਣੀ ਦੀ ਹੈ। ਯਾਨੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਾਣੀ ਛੱਡ ਕੇ ਹੋਰ ਵੀ ਬਾਣੀਆਂ ਨੇ, ਪਰ ਉਹ ਕੱਚੀ ਬਾਣੀ ਆ। ਆਨੰਦ ਸਾਹਿਬ ਦੀ 24 ਨੰਬਰ ਪੌੜੀ 'ਚ ਗੁਰੂ ਅਮਰਦਾਸ ਮਹਾਰਾਜ ਫਰਮਾਉਂਦੇ ਆ, ਕਹਿੰਦੇ ਸਤਿਗੁਰ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ, ਹਰ ਹਰ ਨਿਤ ਕਰੇ ਰਸਨਾ, ਕਿਹਾ ਕਛੁ ਨਾ ਜਾਣੀ। ਚਿਤ ਜਿਨ ਕਾ ਹਿਰ ਲਿਆ, ਮਾਇਆ ਬੋਲਣ ਪਏ ਰਵਾਣੀ। ਵੀ ਉਹਨਾਂ ਦਾ ਧਿਆਨ ਤਾਂ ਮਾਇਆ 'ਚ ਹੀ ਹੈ। ਜਾਣੀ ਦੀ ਭਗਤ ਰਵਿਦਾਸ ਜੀ ਕਹਿੰਦੇ, ਰਵਿਦਾਸ ਭਗਤ ਜੀ ਬਾਰੇ ਬਾਣੀ 'ਚ ਕੀ ਲਿਖਿਆ, ਕਹਿੰਦੇ ਰਵਿਦਾਸ ਢਮੰਡਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਤੇ ਧੰਨੇ ਜੱਟ ਜੀ ਨੇ ਸਾਰਿਆਂ ਦਾ ਜੀਵਨ ਪੜ੍ਹ ਕੇ ਫਿਰ ਕੀ ਲਿਖਿਆ? ਕਹਿੰਦੇ ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਯਾਨੀ ਇਹ ਚੀਜ਼ਾਂ ਹੈਗੀਆਂ ਨੇ, ਪਰ ਇਲਾਜ ਇਹਨਾਂ ਦਾ ਗੁਰਬਾਣੀ ਹੈ।
ਤੇ ਜਿਹੜੇ ਲੋਕ ਭਟਕਦੇ ਨੇ ਜਾਂ ਜਿਹੜੇ ਪੰਡਤਾਂ ਕੋਲੇ ਜਾਂ ਜਿਹੜੇ ਜੋਤਿਸ਼ ਵਿਦਿਆ ਕੋਲੇ ਜਾਂ ਜਿਹੜੇ ਤਾਂਤਰਿਕਾਂ ਕੋਲੇ ਜਾਂਦੇ ਆ, ਉਹਨਾਂ ਨੂੰ ਉਹ ਇਹਨਾਂ ਚੀਜ਼ਾਂ ਤੋਂ ਕਿਵੇਂ ਛੁਟਕਾਰਾ ਪਾ ਸਕਦੇ ਵੀ ਕੋਈ ਕਿਹੜਾ ਮਤਲਬ ਕਿਹੜੀ ਪੰਕਤੀ ਜਾਂ ਕੋਈ ਕਿਹੜਾ ਗੁਰੂ ਸਾਹਿਬ ਦਾ ਜਾਪ ਕਰਨਾ ਵੀ ਜਿਹੜੇ ਆਹ ਦੇਖੋ।
ਹਾਂਜੀ। ਸਭ ਤੋਂ ਜਿਹੜਾ ਜੀ ਸੌਖੀ ਚੀਜ਼ ਆ, ਮੂਲ ਮੰਤਰ ਤੇ ਗੁਰੂ ਮੰਤਰ ਹੈ ਜੀ।
ਠੀਕ ਹੈ ਜੀ।
ਤੇ ਬੇਨਤੀ ਆ ਵੀ ਜਿਹੜੇ ਪੰਡਤ ਜਾਣੀ ਦੀ ਗੁੰਮਰਾਹ ਕਰਦੇ ਆ, ਉਹਨਾਂ ਲਈ ਮਾੜੀ ਗੱਲ ਆ। ਜਾਣੀ ਪੰਡਤ ਵੀ ਸਾਰੇ ਮਾੜੇ ਨਹੀਂ, ਚੰਗੇ ਵੀ ਹੈਗੇ ਆ। ਦੇਖੋ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਕਹਿ ਰਹੇ ਸੁਖਮਨੀ ਸਾਹਿਬ ਦੇ ਵਿੱਚ, ਕਹਿੰਦੇ, ਸੋ ਪੰਡਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮੈਂ ਸੋਧੈ, ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਤ ਕੇ ਉਪਦੇਸ਼ ਜਗ ਜੀਵੈ। ਜਿਹੜਾ ਚਾਰੇ ਵਰਨਾਂ ਨੂੰ, ਖੱਤਰੀ, ਬ੍ਰਾਹਮਣ, ਸੂਦ, ਵੈਸ, ਚਾਰ ਵਰਨ ਬਣਾਏ ਆ। ਕਹਿੰਦੇ ਜੋ ਚਹੁ ਵਰਨਾਂ ਕੋ ਦੇ ਉਪਦੇਸ਼, ਨਾਨਕ ਉਸ ਪੰਡਤ ਕੋ ਸਦਾ ਆਦੇਸ਼। ਅਸੀਂ ਤਾਂ ਉਹ ਪੰਡਤ ਨੂੰ ਨਮਸਕਾਰ ਕਰਦੇ ਹਾਂ ਵੀ ਜਿਹੜੇ ਸਾਰੇ ਧਰਮਾਂ ਨੂੰ ਸਿੱਖਿਆ ਦੇ ਰਹੇ ਆ ਪ੍ਰਮਾਤਮਾ ਦੇ ਨਾਮ ਦੀ। ਇਸ ਕਰਕੇ ਵੀ ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ ਦੀ।
ਤੇ ਜਿਨ੍ਹਾਂ ਦੇ ਘਰੇ ਇਹ ਚੀਜ਼ਾਂ ਆਉਂਦੀਆਂ ਨੇ, ਜਾਂ ਭੂਤ ਪ੍ਰੇਤ ਹੋ ਗਿਆ ਜਾਂ ਕੋਈ ਆਤਮਾ ਭਟਕਦੀਆਂ ਨੇ, ਉਹ ਕਿਸ ਚੀਜ਼ ਦਾ, ਮਤਲਬ ਜਿੱਦਾਂ ਦਰਬਾਰ ਸਾਹਿਬ ਤੋਂ ਸਰੋਵਰ ਚੋਂ ਜਲ ਲਿਆ ਕੇ ਪਵਿੱਤਰ।
ਹਾਂਜੀ, ਉਹ ਵੀ ਠੀਕ ਹੈ ਜੀ।
ਉਹਦਾ ਵੀ ਠੀਕ ਹੈ।
ਪਰ ਬੇਨਤੀ ਹੈ ਵੀ ਜਿਹਨੂੰ ਵੀ ਇਹ ਚੀਜ਼ ਤੇਸਦੀ ਆ, ਤੰਗ ਕਰਦੀ ਆ, ਉਹਦਾ ਮਨ ਬਾਣੀ 'ਚ ਹਾਜ਼ਰ ਹੋਣਾ ਚਾਹੀਦਾ।
ਅੱਛਾ ਜੀ।
ਜੇ ਉਹਦਾ ਮਨ ਹਾਜ਼ਰ ਹੋ ਗਿਆ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਉਸ ਘਰ ਦੇ ਵਿੱਚ ਇਹ ਚੀਜ਼ ਨੇੜੇ ਵੀ ਆ ਜਾਵੇ।
ਨਹੀਂ, ਇਹ ਚੀਜ਼ਾਂ ਕਿਵੇਂ ਬੰਦੇ ਨੂੰ ਟਾਰਗੇਟ ਕਰਦੀਆਂ ਨੇ?
ਬੰਦੇ ਨੂੰ ਡਰਾਉਂਦੀਆਂ ਨੇ ਜੀ।
ਨਹੀਂ, ਇਹ ਨਹੀਂ ਮੈਂ ਕਹਿ ਰਿਹਾ, ਇਹਨਾਂ ਨੂੰ ਕਿੱਦਾਂ ਪਤਾ ਲੱਗਦਾ ਵੀ ਬੰਦਾ ਮਨਮੁਖ ਹੋ ਗਿਆ, ਕਿੱਦਾਂ ਇਹ ਬੰਦਾ?
ਇਹ ਪ੍ਰਮਾਤਮਾ ਵੱਲੋਂ ਹੀ ਹੁਕਮ ਹੁੰਦਾ ਜੀ।
ਅੱਛਾ ਜੀ।
ਪ੍ਰਮਾਤਮਾ ਜਿੱਦਾਂ ਕਹਿੰਦੇ ਮਨਮੁਖ ਦੁਖੀ ਆ, ਗੁਰਮੁਖ ਸੁਖੀ ਆ। ਵੀ ਜਦੋਂ ਬੰਦਾ ਮਨਮੁਖ ਆ, ਮਨ ਦੇ ਮਗਰ ਲੱਗ ਗਿਆ, ਜਿਹੜਾ ਮਨਮੁਖ ਆ ਉਹਨੇ ਮੈਂ ਮੈਂ ਕਰਨਾ ਵਾ, ਜਿਹੜਾ ਗੁਰਮੁਖ ਆ ਉਹਨੇ ਤੂੰ ਤੂੰ ਕਰਨਾ ਵਾ। ਜਿਹਦੇ ਬਾਰੇ ਦੇਖੋ ਦੁਰਯੋਧਨ ਬਾਰੇ ਕੀ ਲਿਖਿਆ, ਉਹ ਕਹਿੰਦਾ, ਮੇਰੀ ਮੇਰੀ ਕੈਰੋ ਕਰਤੇ ਦੁਰਯੋਧਨ ਸੇ ਭਾਈ, 12 ਯੋਜਨ ਛਤਰ ਝੁਲੇ, ਦੇਹੀ ਗਿਲਜ ਨਾ ਖਾਈ। ਤੇ 12 ਯੋਜਨ ਛਤਰ ਝੁਲਦਾ ਸੀ ਜਦੋਂ ਖੜ੍ਹਾ ਹੋ ਜਾਂਦਾ ਸੀ, ਚੱਕਰਵਰਤੀ ਰਾਜਾ ਸੀ। ਤੇ ਜਾਣੀ ਦੀ ਅੱਜ ਕਿੱਥੇ ਆ ਕਿ ਉਹਦੀ ਦੇਹੀ ਨੂੰ ਵੀ ਜਾਣੀ ਦੀ ਗਿਲਜਾਂ ਨੇ ਖਾਧਾ ਨਹੀਂ, ਕਿਉਂਕਿ ਸਰੀਰ ਬੰਜਰ ਦਾ ਹੋ ਗਿਆ ਸੀ, ਵਰ ਲਿਆ ਸੀ ਉਹਨੇ।
ਅੱਛਾ, ਕਿਸ ਚੀਜ਼ ਦੇ?
ਇਹ ਉਹਦੇ ਜਦੋਂ ਮਾਤਾ ਅੱਖਾਂ ਤੋਂ ਹੈ ਨਹੀਂ ਸੀ ਜੀ।
ਅੱਛਾ ਜੀ, ਦੁਰਯੋਧਨ ਦੀ।
ਹਾਂਜੀ, ਹਾਂਜੀ। ਤੇ ਕਹਿਣ ਦਾ ਮਤਲਬ ਆ ਪਿਤਾ ਵੀ ਜਦ ਉਹਨੇ ਜਾਣੀ ਦੀ ਦੇਖਿਆ ਵੀ ਇਹ ਅੱਖਾਂ ਤੋਂ ਪੱਟੀ ਖੋਲ੍ਹੂਗੀ, ਵੀ ਜਿੱਥੇ ਵੀ ਜਾਣੀ ਦੀ ਉਹਦੀ ਨਿਗਾਹ ਪਊਗੀ, ਉਹ ਸਰੀਰ ਬੰਜਰ ਦਾ ਹੋ ਜਾਊਗਾ। ਉਹਨੇ ਆਹ ਜਾਂਘ ਤੋਂ ਜਾਣੀ ਦੀ ਢੱਕ ਲਿਆ ਸੀਗਾ ਵੀ ਮੈਂ ਮਾਤਾ ਦੇ ਮੂਹਰੇ ਨਗਨ ਹੋ ਕੇ ਨਹੀਂ ਜਾਣਾ। ਤੇ ਜਦੋਂ ਫਿਰ ਜਾਣੀ ਦੀ ਜੰਗ ਹੁੰਦੀ ਆ ਤੇ ਭੀਮ ਸੈਨ ਨੂੰ ਕ੍ਰਿਸ਼ਨ ਭਗਵਾਨ ਜੀ ਕਹਿ ਰਹੇ ਆ, ਦੁਆਪਰ ਯੁੱਗ ਦੇ ਮਾਲਕ, ਕਹਿੰਦੇ ਇਹਨੂੰ ਇੱਥੋਂ ਕੱਚਾ ਇਹ। ਅੱਛਾ। ਵੀ ਇੱਥੋਂ ਮਾਰ, ਜਾਣੀ ਦੀ ਉੱਥੋਂ ਜਾੜ੍ਹਾਂ ਤੋਂ ਫੜ ਕੇ ਪਾੜਤਾ ਜੀ। ਵੀ ਇਸ ਕਰਕੇ ਜੋ ਮਹਾਰਾਜ ਦੀ ਬਾਣੀ 'ਚ ਲਿਖਿਆ, ਉਹ ਤਿੰਨ ਕਾਲ ਸੱਤ ਆ। ਜਿਹੜੀ ਬਾਣੀ ਆ ਇਕੱਲੇ ਸਿੱਖਾਂ ਦੀ ਨਹੀਂ, ਸਾਰੇ ਧਰਮਾਂ ਦੀ ਸਾਂਝੀ ਹੈ। ਤੇ ਇਹਨੂੰ ਕੀ ਕਹਿੰਦੇ? ਸਰਬ ਸਾਂਝੀ ਗੁਰਬਾਣੀ। ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੇ ਮਨ ਆਏ। ਪਰ ਲੱਖ ਲਾਹਨਤ ਉਹਨਾਂ ਮੂਰਖਾਂ ਦੇ ਜਿਹੜੇ ਮਹਾਰਾਜ ਦੀ ਬਾਣੀ ਦੀ ਬੇਅਦਬੀ ਕਰਦੇ ਆ। ਕਿਉਂਕਿ ਉਹ ਬੇਸਮਝੀ ਆ, ਉਹ ਸਮਝ ਲਵੇ ਭੂਤ ਪ੍ਰੇਤ ਸਲੇਡੇ, ਇਹ ਸਾਰੇ ਉਹਨਾਂ ਨੂੰ ਚੁੰਬੜਦੇ ਆ ਜਿਹੜੇ ਜਾਣੀ ਦੀ ਗੁਰੂ ਦੇ ਉਲਟ ਚੱਲਦੇ ਆ। ਇਸ ਕਰਕੇ ਜਾਣੀ ਦੀ ਸੰਗਤਾਂ ਨੂੰ ਬੇਨਤੀ ਹੈ ਵੀ ਭਾਈ ਗੁਰੂ ਦਾ ਸਤਿਕਾਰ ਤੇ ਗੁਰੂ ਦਾ ਪਿਆਰ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ। ਹੋਰ ਕੋਈ ਜਿਹੜੇ ਇਹਨਾਂ ਤੋਂ ਲੋਕ ਤੰਗ ਨੇ ਇਹਨਾਂ ਚੀਜ਼ਾਂ ਤੋਂ, ਉਹਨਾਂ ਨੂੰ ਜਾਂਦੇ ਕੋਈ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦੇ ਹੋਵੋਗੇ, ਕਿਉਂਕਿ ਆਪਣੀ ਵੀਡੀਓ ਦੇਖ ਕੇ ਆਪਾਂ ਦੇਖਿਆ ਅਕਸਰ ਕਮੈਂਟ ਜ਼ਰੂਰ ਆਉਂਦੇ ਬਾਬਾ ਜੀ।
ਹਾਂਜੀ ਹਾਂਜੀ।
ਪਰ ਉਹ ਕਈ ਵਾਰ ਬੰਦੇ ਵੀਡੀਓ ਦੇਖ ਕੇ ਉਪਾਅ ਦੇ ਲਈ ਭੱਜਦੇ ਆ।
ਨਾ, ਜ਼ਰੂਰੀ ਹੈ ਜੀ, ਜ਼ਰੂਰੀ ਹੈ।
ਬੰਦੇ ਦੇ ਹੱਥੀਂ ਮਤਲਬ ਫਸ
ਹਾਂਜੀ ਹਾਂਜੀ, ਪਹਿਲੀ ਗੱਲ ਹੈ ਜੀ, ਕਮੈਂਟ ਜਾਣੀ ਬਹੁਤ ਜ਼ਰੂਰੀ ਕਰਨਾ ਵੀ ਚਾਹੀਦਾ। ਉਹਦਾ ਇਲਾਜ ਆਪਾਂ ਉਸ ਹਿਸਾਬ ਨਾਲ ਅਗਲੀ ਵੀਡੀਓ 'ਚ ਵੀ ਦੇਈਦਾ ਵਾ ਬਈ ਜਿੱਦਾਂ ਹੁਣ ਫਰਜ਼ ਕਰੋ ਆਪਾਂ ਅਖੀਰ ਤੇ ਜਾ ਕੇ ਤਿੰਨ ਸ਼ਬਦ ਵਰਤਦੇ, ਭੁੱਖੇ ਨੂੰ ਰੋਟੀ। ਭੁੱਖੇ ਨੂੰ ਰੋਟੀ ਬਹੁਤ ਜ਼ਰੂਰੀ ਆ, ਪਿਆਸੇ ਨੂੰ ਪਾਣੀ ਜ਼ਰੂਰੀ ਆ, ਜਿਹਦਾ ਹਿਰਦਾ ਤੜਫ ਰਿਹਾ ਕਿਸੇ ਪਾਸਿਓਂ ਵੀ, ਉਹਦੇ ਲਈ ਗੁਰੂ ਨਾਨਕ ਦੀ ਬਾਣੀ ਜ਼ਰੂਰੀ ਹੈ। ਜਿੱਦਾਂ ਆਪਾਂ ਪੜ੍ਹਦੇ ਹਾਂ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਜੇ ਤਾਂ ਕੋਈ ਹਿੰਦੂ ਵੀਰ ਆ, ਤਾਂ ਉਹ ਜਾਣੀ ਦੀ ਜਿਹਨੂੰ ਵੀ ਮੰਨਦਾ, ਚਾਹੇ ਰਾਮ, ਜਿੱਦਾਂ ਮਹਾਰਾਜ ਦੀ ਬਾਣੀ ਦੇ ਸ਼ਬਦ ਆ, ਭਾਈ ਰਾਮ ਕਹੋ ਚਿਤ ਲਾਏ। ਤੇ ਮੁਸਲਮਾਨ ਵੀਰ ਆ, ਜਿੱਦਾਂ ਕਹਿੰਦੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜਿਹੜਾ ਜਾਣੀ ਤਾਂਤਰਿਕ ਦੇ ਜਾਂ ਮੁਸਲਮਾਨ ਇਹ ਜਿਹੜੇ ਹੈਗੇ, ਇਹ ਵੀ ਇਹਦਾ ਇਲਮ ਕਰਦੇ ਆ, ਬਹੁਤ ਇਲਾਜ ਕਰਦੇ ਆ, ਪੰਡਤ ਲਾ ਲਓ। ਪਰ ਉਹ ਜਾਣੀ ਦੀ ਕੋਈ ਵਿਰਲਾ ਹੀ ਆ ਵੀ ਜਿਹੜਾ ਜਾਣੀ ਦੀ ਸੰਗਤ ਨੂੰ ਚੰਗੇ ਪਾਸੇ ਜੋੜਦਾ ਵਾ, ਇਹ ਟੁੱਟਿਆਂ ਨੂੰ ਰੱਬ ਨਾਲ ਜੋੜਦਾ, ਨਹੀਂ ਤਾਂ ਸਾਰੇ ਹਾਂਜੀ, ਇਹ ਹੈਗੀਆਂ ਨੇ ਜੀ।
ਚੀਜ਼ਾਂ ਹੈਗੀਆਂ ਨੇ ਇਲਮ? ਮਤਲਬ ਆਉਂਦੀ ਕਿਸੇ ਕਿਸੇ ਨੂੰ ਆ।
ਹਾਂਜੀ ਹਾਂਜੀ।
ਬਾਕੀ
ਪਰ ਇਹ ਧਰਮ ਤੋਂ ਉਲਟ ਚੀਜ਼ਾਂ ਵਰਤੀਆਂ ਜਾਂਦੀਆਂ, ਪਰ ਧਰਮ ਦੇ ਨਾਲ ਜੋੜਨਾ ਅਗਲੇ ਨੂੰ, ਅਗਲੇ ਦੇ ਮੁਰਸ਼ਿਦ ਦੇ ਨਾਲ ਜੋੜਨਾ ਸਭ ਤੋਂ ਵੱਡੀ ਗੱਲ ਹੈ ਜੀ।
ਪਰ ਕਈ ਇਹਨਾਂ ਚੀਜ਼ਾਂ ਦਾ ਉਲਟ ਵੀ ਫਾਇਦਾ ਲੈ
ਫਾਇਦਾ ਲੈਂਦੇ ਆ ਜੀ, ਲੋਕਾਂ ਤੋਂ ਪੈਸੇ ਬਹੁਤ ਖਾਈ ਜਾਂਦੇ ਆ ਤੇ ਘਬਰਾਈ ਜਾਂਦੇ ਆ। ਜਾਣੀ ਇਹ ਘਬਰਾਉਣ ਦੀ ਲੋੜ ਨਹੀਂ ਹੈਗੀ, ਸਿਰਫ ਗੁਰੂ ਦੀ ਸ਼ਰਨ 'ਚ ਜਾਣ ਦੀ ਲੋੜ ਹੈ। ਯਾਨੀ ਬੰਦਾ ਹੋਰ ਨਹੀਂ ਕੁਛ, ਰਾਮ ਵਾਹਿਗੁਰੂ।
ਬੰਦੇ ਕੋਲੇ ਆਪਣੇ ਆਪ ਕੋਲੇ ਉਪਾਅ ਹੈਗਾ ਇਸ ਚੀਜ਼ ਦਾ?
ਹਾਂਜੀ, ਹੈਗਾ ਜੀ, ਬਿਲਕੁਲ ਜੀ, ਇਹਦੇ 'ਚ ਕੋਈ ਜਾਣੀ ਦੀ ਦੋ ਰਾਏ ਨਹੀਂ ਹੈਗੀ।
ਜਿਨ੍ਹਾਂ ਨੂੰ ਜਿਸ ਤਰ੍ਹਾਂ ਆਪਾਂ ਦੇਖਿਆ ਰਾਤ ਨੂੰ ਦਬਾਅ ਪੈਂਦਾ, ਉਹ ਕਿਸ ਤਰ੍ਹਾਂ ਦੀ ਘਟਨਾ ਹੁੰਦੀ ਆ?
ਹਾਂਜੀ। ਉਹ ਰਾਤ ਜਾਣੀ ਇਹ ਬਹੁਤ ਜ਼ਿਆਦਾ ਬੰਦਿਆਂ ਨੂੰ ਹੈ ਜੀ, ਬਹੁਤਿਆਂ ਨੂੰ ਪੈਂਦਾ ਵੀ ਸੀ ਤੇ ਬਹੁਤਿਆਂ ਦਾ ਐਵੇਂ ਜੋ ਸੱਚ ਹੈ ਜੀ।
ਕੋਈ ਘਟਨਾ?
ਇਹ ਆਪਾਂ ਹੁਣ ਜਾਂਦਾ ਇੱਕ ਨੰਬਰ ਆ ਤਾਂ ਆਪਣੀ ਬਹੁਤ ਚੱਲ ਰਹੀ ਹੈ ਵਧੀਆ, ਦੂਜੇ ਦੋ ਨੰਬਰ ਵਾਲੀ ਤੁਸੀਂ ਪਾਉਣੀ ਹੈ, ਤਿੰਨ ਨੰਬਰ ਵਾਲੀ ਆਪਾਂ ਬਣਾਵਾਂਗੇ, ਉਹਦੇ 'ਚ ਸਾਰਾ ਕੁਝ ਹੀ ਐ ਬਰੀਕੀ ਦੇ ਵਿੱਚ ਬੋਲ ਦੇਵਾਂਗੇ ਜੀ। ਜੋ ਤੁਹਾਡਾ ਸਵਾਲ ਆ ਨਾ ਜੀ, ਇਹ ਅੱਖੀਂ ਦੇਖਿਆ ਜਾਣ ਦੀ ਹਾਲ ਆ। ਤੇ ਨੌਜਵਾਨ ਸੀਗਾ, ਰੋਣ ਲੱਗ ਗਿਆ ਉੱਚੀ ਉੱਚੀ। ਪਹਿਲਾਂ ਉਹਦਾ ਸਵਾਲ ਹੀ ਇਹ ਸੀ ਵੀ ਕੀ ਭੂਤ ਪ੍ਰੇਤ ਹੁੰਦੇ ਆ ਜਾਂ ਨਹੀਂ। ਤੇ ਫਿਰ ਦਸਮ ਗ੍ਰੰਥ ਤੇ ਉਹਨੇ ਬਹਿਸ ਕੀਤੀ। ਅਸੀਂ ਤਾਂ ਜੋ ਬਾਣੀ ਦੇ ਵਿੱਚ ਲਿਖਿਆ ਉਹਦੇ ਤੋਂ ਉਲਟ ਤਾਂ ਜਾਣਾ ਨਹੀਂ ਸੀਗਾ। ਉਹਨੂੰ ਕਿਹਾ ਵੀ ਤੂੰ ਰਿਸ਼ਤੇਦਾਰ ਬਾਅਦ ਚ, ਪਹਿਲਾਂ ਸਾਡਾ ਗੁਰੂ, ਅਸੀਂ ਗੁਰੂ ਦੇ ਸਿਧਾਂਤਾਂ ਤੋਂ ਪਰੇ ਨਹੀਂ ਹੋ ਸਕਦੇ।
ਅੱਛਾ, ਰਿਸ਼ਤੇਦਾਰ ਸੀ ਤੁਹਾਡਾ?
ਹਾਂਜੀ ਹਾਂ। ਤੇ ਬਾਅਦ ਚ ਯਾਨੀ ਉਹ ਰੋਇਆ, ਫਿਰ ਕਹਿੰਦਾ ਦਬਾਅ ਪੈਂਦਾ, ਉਹੀ ਜਿਹੜਾ ਤੁਹਾਨੂੰ ਦੱਸਿਆ ਜੀ। ਫਿਰ ਘਰ ਉਹਦਾ ਉੱਚੇ ਪਿੰਡ ਹੈ ਜੀ। ਉੱਚੇ ਪਿੰਡ ਦੇ ਵਿੱਚ ਜਾ ਕੇ ਯਾਨੀ ਉਹਦੇ ਘਰੇ ਅੰਮ੍ਰਿਤ ਵੇਲੇ ਗਏ, ਸਾਰੇ ਪਰਿਵਾਰ ਨੂੰ ਬਿਠਾਇਆ, ਯਾਨੀ ਚੌਂਕੜਾ ਮਾਰ ਕੇ ਪੌਣਾ ਘੰਟਾ ਲੱਗਿਆ ਜਪਜੀ ਸਾਹਿਬ ਦਾ ਪਾਠ ਕਰਨ ਨੂੰ। ਜਦੋਂ ਜਪਜੀ ਸਾਹਿਬ ਦਾ ਪਾਠ ਕਰਕੇ ਯਾਨੀ ਅਰਦਾਸ ਕੀਤੀ, ਕਹਿੰਦੇ ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਉਹਦਾ ਇੱਕੋ ਹੀ ਸਵਾਲ ਸੀ ਵੀ ਮੇਰੇ ਨਾਲ ਦੇ 50 ਵਾਰੀ ਜਾਣੀ ਦੀ ਮੈਂ ਜਾਣੀ ਦੀ ਵੀਜ਼ਾ ਲਾਇਆ, ਪਰ ਲੱਗਿਆ ਨਹੀਂ ਹੈਗਾ। ਮੇਰੇ ਨਾਲ ਦੇ ਇੱਕ ਅੱਧੇ ਜਾਣੀ ਦੀ ਬਾਹਰ ਜਾ ਕੇ ਸੈੱਟ ਵੀ ਹੋ ਗਏ, ਵੀ ਮੈਂ ਇੱਥੇ ਹੀ ਰਹਿ ਗਿਆ।
ਵੀ ਕਰਿਆ ਕਰਾਇਆ ਕਿਸੇ ਨੇ?
ਹਾਂਜੀ, ਹਾਂ, ਵੀ ਕਿਹਾ ਉਹਨੂੰ ਆ ਦਬਾਅ ਪੈਂਦਾ ਸੀਗਾ। ਤੇ ਘਰੇ ਦੇਖਿਆ, ਘਰੇ ਜਾ ਕੇ ਪਤਾ ਲੱਗ, ਐਂ ਮਹਿਸੂਸ ਹੋਣ ਲੱਗ ਜਾਂਦਾ ਵੀ ਹੈ ਕੋਈ ਨਾ ਕੋਈ ਚੀਜ਼। ਜਾਂ ਜਦੋਂ ਪਾਠ ਕਰਕੇ ਅਰਦਾਸ ਕੀਤੀ।
ਮਤਲਬ ਚੀਜ਼ ਸੀਗੀ?
ਹਾਂਜੀ, ਸੀਗੀ। ਤੇ ਅੱਜ ਉਹ ਬੰਦਾ ਜਾਣੀ ਦੀ ਬਾਹਰ ਬੈਠਾ ਜੀ।
ਵਾਹ ਜੀ।
ਤੇ ਬਾਹਰੋਂ ਫੋਨ ਵੀ ਕਰਦਾ, ਕਹਿੰਦਾ ਜੀ ਵੀ ਮਹਾਂ ਇੱਕੋ ਹੀ ਗੱਲ ਕਰਨੀ ਆ, ਕੀ ਪੜ੍ਹਨਾ? ਮੈਂ ਸਤਿਗੁਰ ਤੁਮਰੇ ਥਿਰ ਕਰ ਬਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਬਾਦਸ਼ਾਹ ਸਾਹ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ, ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਜੇ ਚਰਨ ਫੜਨੇ ਆ ਤਾਂ ਗੁਰੂ ਦੇ ਫੜਨੇ ਆ, ਸਿਫਤ ਕਰਨੀ ਆ ਤਾਂ ਗੁਰੂ ਦੀ ਕਰਨੀ ਆ, ਬੰਦੇ ਦੀ ਨਹੀਂ। ਕਿਉਂ? ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।